ਅੱਜ ਮੁਸਲਿਮ ਫਰੰਟ ਪੰਜਾਬ ਦੀ ਇੱਕ ਮੀਟਿੰਗ ਇਸਲਾਮਿਕ ਸੈਂਟਰ ਮਲੇਰਕੋਟਲਾ ਵਿਖੇ ਮੁਸਲਿਮ ਫਰੰਟ ਪੰਜਾਬ ਦੇ ਪ੍ਰਧਾਨ ਹੰਸਰਾਜ ਮੋਫਰ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਪੰਜਾਬ ਵਕਫ ਬੋਰਡ ਦੇ ਚੇਅਰਮੈਨ ਮੁਹੰਮਦ ਓਵੈਸ ਅਤੇ ਪੰਜਾਬ ਵਕਫ ਬੋਰਡ ਦੇ ਸੀਈਓ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਮੁਸਲਿਮ ਫਰੰਟ ਪੰਜਾਬ ਦੇ ਪ੍ਰਧਾਨ ਅਤੇ ਪੰਜਾਬ ਦੇ ਹੋਰ ਅਹੁਦੇਦਾਰਾਂ ਨੇ ਪੂਰੇ ਪੰਜਾਬ ਵਿੱਚ ਮੁਸਲਿਮ ਭਾਈਚਾਰੇ ਨੂੰ ਆ ਰਹੀਆਂ ਸਮੱਸਿਆ ਬਾਰੇ ਮੰਗ ਪੱਤਰ ਤਿਆਰ ਕਰਕੇ ਚੇਅਰਮੈਨ ਓਵੈਸ ਸਾਹਿਬ ਨੂੰ ਸੌਂਪਿਆ। ਇਸ ਮੌਕੇ ਤੇ ਚੇਅਰਮੈਨ ਮੁਹੰਮਦ ਓਵੈਸ ਨੇ ਮੁਸਲਿਮ ਫਰੰਟ ਪੰਜਾਬ ਦੇ ਸਾਰੇ ਅਹੁਦੇਦਾਰਾਂ ਨੂੰ ਭਰੋਸਾ ਦਿੱਤਾ ਕਿ ਇਹ ਜੋ ਸਾਰੀਆਂ ਸਮੱਸਿਆਵਾਂ ਹਨ, ਇਹਨਾਂ ਨੂੰ ਵਕਫ ਬੋਰਡ ਵੱਲੋਂ ਪੂਰਾ ਕੀਤਾ ਜਾਵੇਗਾ। ਇਸ ਮੌਕੇ ਮੁਹੰਮਦ ਓਵੈਸ ਅਤੇ ਮੁਸਲਿਮ ਫਰੰਟ ਪੰਜਾਬ ਦੇ ਪ੍ਰਧਾਨ ਹੰਸਰਾਜ ਮੋਫਰ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਪੰਜਾਬ ਦੇ ਸੰਸਥਾ ਦੇ ਜਿਹੜੇ ਅਹੁਦੇਦਾਰਾਂ ਉਰੇ ਮੌਜੂਦ ਹਨ, ਚੇਅਰਮੈਨ ਸਾਹਿਬ, ਸਰਪ੍ਰਸਤ ਮੇਰੇ ਵੀਰ ਮੋਫਰ ਸਾਹਿਬ ਔਰ ਉਹਨਾਂ ਦੀ ਟੀਮ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਮੁਸਲਿਮ ਫਰੰਟ ਦੇ ਅਹੁਦੇਦਾਰਾਂ ਔਰ ਮੇਰੇ ਦੋਸਤ ਲਤੀਫ ਅਹਿਮਦ ਸਾਹਿਬ, ਸੀਈਓ ਪੰਜਾਬ ਵਕਫ ਬੋਰਡ, ਔਰ ਮੇਰੇ ਨਾਲ ਸਾਡੇ ਬੋਰਡ ਦੇ ਮੇਰੇ ਦੋਸਤ ਮੌਜੂਦ ਨੇ ਅਮਜਦ ਸਾਹਿਬ, ਸਾਰੇ ਹੀ ਦਰਜਾ ਬਦਰਜਾ ਇਸ ਸੰਸਥਾ ਦੇ, ਮੁਸਲਿਮ ਫਰੰਟ ਦੇ ਮੈਂਬਰਸ ਔਰ ਅਹੁਦੇਦਾਰਾਂ, ਮੈਂ ਬਹੁਤ ਹੀ ਤੁਹਾਨੂੰ ਅਦਬ ਔਰ ਇਹਤਰਾਮ ਨਾਲ ਅਸਲਾਮ ਅਲੈਕੁਮ ਰਹਿਮਤੁল্ਲਾਹਿ ਵਬਰਕਾਤੁਹੂ ਪੇਸ਼ ਕਰਦਾ। ਉਹ ਮੈਂ ਬਾਕਾਇਦਾ ਆਪਣੀ ਗੱਲ ਤੁਹਾਡੇ ਨਾਲ ਰੱਖਣਾ ਚਾਹੁੰਦਾ। ਸਾਰੇ ਮੁਸਲਿਮ ਫਰੰਟ ਦੀ ਤਰਫ ਤੋਂ ਤਕਰੀਬਨ ਬਾਰਾਂ ਜਾਂ ਪੰਦਰਾਂ ਪੁਆਇੰਟ ਹੈਗੇ ਜਿਹੜੇ ਅੱਜ ਸਾਡੇ ਸਾਹਮਣੇ ਆਏ ਨੇ ਪੰਜਾਬ ਵਕਫ ਬੋਰਡ ਦੇ ਟੇਬਲ ਪਰ, ਔਰ ਕੁਝ ਪੁਆਇੰਟ ਦੇ ਵਿੱਚ ਐਸੇ ਹੈਗੇ ਜਿਨ੍ਹਾਂ ਤੋਂ ਆਲਰੇਡੀ ਕੰਮ ਚੱਲ ਰਿਹਾ ਹੈ, ਕੁਝ ਪੁਆਇੰਟ ਨਵੇਂ ਹੈਗੇ। ਇਹ ਇਨਸ਼ਾ ਅੱਲਾਹ ਤਾਲਾ ਇੱਕ ਇੱਕ ਪੁਆਇੰਟ ਦੇ ਬਣਾ ਜਿਸ ਤਰੀਕੇ ਨਾਲ ਤੁਸੀਂ ਰਿਟਨ ਦੇ ਵਿੱਚ ਸਾਨੂੰ ਪੇਸ਼ ਕੀਤਾ ਹੈ, ਇਸੇ ਤਰ੍ਹਾਂ ਰਿਟਨ ਦੇ ਵਿੱਚ ਤੁਹਾਨੂੰ ਜਵਾਬ ਦਾ- ਦਿੱਤਾ ਜਾਏਗਾ। ਔਰ ਇਹਦੇ ਵਿੱਚ ਜੋ ਵੀ ਬਣਦੀ ਕਾਰਵਾਈ ਹੋਗੀ, ਉਹ ਆਲਰੇਡੀ ਕਰ ਰਹੇ ਹਨ। ਲਤੀਫ ਸਾਹਿਬ ਨੇ ਬਹੁਤ ਡਿਟੇਲ ਨਾਲ ਇਸ ਵਿਸ਼ੇ ਬਾਰੇ ਚਾਨਣਾ ਪਾਇਆ ਹੈ, ਕਿਉਂਕਿ ਪਹਿਲਾਂ ਤੋਂ ਇਹ ਇਨਵੋਲਵ ਨੇ, ਰਿਸਪੌਂਸਿਬਿਲਟੀ ਆਈ ਹੈ, ਮੇਰੇ ਤੇ ਤਾਂ ਨਵੀਂ ਆਈ ਹੈ ਰਿਸਪੌਂਸਿਬਿਲਟੀ, ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਤੁਹਾਡੇ ਨਾਲ ਸਭ ਨਾਲ ਮਿਲ ਕੇ ਔਰ ਥੋੜੀ ਗੱਲਬਾਤ ਵਿਚਾਰ ਕਰਕੇ।
ਮੁਸਲਿਮ ਫਰੰਟ ਪੰਜਾਬ ਦੇ ਜਿਹੜੇ ਅਸੀਂ ਪਿਛਲੇ ਸਮੇਂ ਤੇ ਬਹੁਤ ਵੱਡੇ ਵੱਡੇ ਇਕੱਠ ਅਸੀਂ ਕੀਤੇ ਨੇ ਜੀ। ਹਮੇਸ਼ਾ ਹੀ ਸਾਡਾ ਦੋ ਤਰ੍ਹਾਂ ਦਾ ਇੱਕ ਪ੍ਰੋਗਰਾਮ, ਦੋ ਹਿੱਸਿਆਂ ਦਾ ਪ੍ਰੋਗਰਾਮ ਹੁੰਦਾ ਹੈ। ਪਹਿਲਾ ਜਿਹੜਾ ਹਿੱਸਾ ਹੁੰਦਾ ਸਾਡਾ, ਉਹ ਦੀਨ ਦਾ ਹੁੰਦਾ ਤੇ ਉਸ ਤੋਂ ਬਾਅਦ ਫਿਰ ਅਸੀਂ ਸਮਾਜਿਕ ਗੱਲਾਂ ਰੱਖਦੇ ਹਾਂ। ਪਿਛਲੀ ਮੀਟਿੰਗ ਵੀ ਸਾਡੀ ਇੱਥੇ ਹੀ ਹੋਈ ਸੀ। ਅਮ ਉਸ ਵਕਤ ਵੀ ਅਸੀਂ ਇਹੀ ਗੱਲ ਕੀਤੀ ਸੀ। ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਜਮਾਤ ਇਸਲਾਮੀ ਹਿੰਦ ਦੇ, ਉਹਨਾਂ ਦੀ ਅਸੀਂ ਬਾਤ ਰਖਾਈ ਸੀ ਇੱਥੇ, ਅੱਧਾ ਘੰਟਾ ਉਹਨਾਂ ਨੇ ਬਾਤ ਰੱਖੀ ਸੀ। ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਦੁਨਿਆਵੀ ਬਾਤ ਸੀ, ਉਹ ਇਸ ਤਰ੍ਹਾਂ ਕੀਤੀ ਸੀ। ਔਰ ਅੱਗੇ ਤੋਂ ਵੀ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਦੀਨ ਤੋਂ ਬਿਨਾਂ ਤਾਂ ਅਸੀਂ ਵੀ ਨਹੀਂ ਚੱਲ ਸਕਦੇ।
ਹਾਂ, ਨਹੀਂ ਚੱਲ ਸਕਦੇ।
ਤੇ ਦੀਨ ਸਾਡੀ ਜ਼ਿੰਦਗੀ ਦਾ ਹਿੱਸਾ ਹੈ। ਦੀਨ ਦੇ ਉੱਤੇ ਅਮਲ ਕਰਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਅਮਲ ਉਸ ਤਰ੍ਹਾਂ ਦੇ ਆਉਣਗੇ। ਇਸ ਕਰਕੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ। ਪਰ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਜਿਹੜੀ ਦੁਨਿਆਵੀ ਐਜੂਕੇਸ਼ਨ ਹੈ, ਉਹ ਉਹਦੇ 'ਚ ਅਸੀਂ ਬਹੁਤ ਪਿੱਛੇ ਹਾਂ। ਸਾਡੇ ਵਾਸਤੇ ਤਰਾਸਦੀ ਰਹੀ ਹੈ, ਸਾਡੇ ਵਾਸਤੇ ਦੁ- ਦੁਖਦਾਇਕ ਰਹੀ ਹੈ ਕਿਉਂਕਿ ਅੱਜ ਜੇ ਸਾਡੀ ਇਕਾਹਠ ਹਜ਼ਾਰ ਤਿੰਨ ਸੌ ਪਚਾਨਵੇਂ ਲੋਕ ਸਾਡੇ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਸ਼ਾਮਲ ਸੀਗੇ ਤੇ ਉਹ ਬੰਦਿਆਂ ਦੇ ਇੰਨੇ ਸ਼ਹੀਦੀਆਂ ਦੇ ਬਾਵਜੂਦ ਵੀ ਅਸੀਂ ਸੱਤਾ ਦੇ ਭਾਗੀਦਾਰ ਨਹੀਂ ਬਣ ਸਕੇ। ਤੇ ਸੈਕੰਡ ਜਿਹੜੀ ਸਾਡੇ ਉਲਮਾ ਸੀ, ਉਲਮਾ ਵੱਲੋਂ ਐਡੀ ਵੱਡੀ ਕੁਰਬਾਨੀਆਂ ਕੀਤੀ ਗਈਆਂ, ਇੰਨੀ ਵੱਡੀ ਮਿਹਨਤ ਕੀਤੀ ਗਈ, ਅਸੀਂ ਉਸ ਐਜੂਕੇਸ਼ਨ ਨੂੰ ਨਹੀਂ ਪ੍ਰਾਪਤ ਕਰ ਸਕੇ ਦੀਨ ਦੇ ਨਾਲ ਨਾਲ, ਜਿਹਦੇ ਕਰਕੇ ਅੱਜ ਸਰਕਾਰੀ ਮਸ਼ੀਨਰੀ ਦੇ ਵਿੱਚ ਸਾਡਾ ਹੱਥ ਨਹੀਂ ਪੈ ਰਿਹਾ।
ਹਾਂਜੀ, ਮੈਂ ਦੋ ਮਿੰਟ 'ਚ ਗੱਲ ਕਰਦਾ ਜੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਦੀਨ ਦੇ ਵਿੱਚ ਪਰਪੱਕ ਹੋਣਾ ਚਾਹੀਦਾ, ਉੱਥੇ ਅਸੀਂ ਇਸ ਜਿਹੜੀ ਸਟੇਟ ਮਸ਼ੀਨਰੀ ਹੈ, ਸਟੇਟ ਮਸ਼ੀਨਰੀ ਦੇ ਵਿੱਚ ਵੀ ਸਾਨੂੰ ਇੱਕ ਪਾਰਟ ਬਣਨਾ ਚਾਹੀਦਾ। ਸਾਨੂੰ ਤੁਸੀਂ ਮੈਂ ਤੁਹਾਨੂੰ ਇੱਕ ਗੱਲ ਦਾ ਹੋਰ ਦੱਸਦਾ ਗੱਲ, ਲਤੀਫ ਸਾਹਿਬ ਜਿੱਥੇ ਜਾਂਦੇ ਨੇ ਸਾਡੇ ਇੱਕ ਐਂ ਸਾਨੂੰ ਖੁਸ਼ੀ ਹੋ ਜਾਂਦੀ ਹੈ, ਸਾਡਾ ਕੰਮ ਕਰੇ ਕੋਈ ਨਾ ਕਰੇ, ਕਿ ਸਾਡੇ ਇੱਕ ਮੁਸਲਮਾਨ ਅਫੀਸਰ ਖੜ੍ਹੇ ਨੇ। ਨੁਸਰਤ ਅਲੀ ਬੱਗਾ ਜੀ ਸਾਨੂੰ ਜਾ ਕੇ ਜੱਫੀਆਂ ਜ਼ਰੂਰ ਪਾਉਂਦੇ ਸੀਗੇ, ਪਰ ਦਿੱਤਾ ਕਦਾ ਬੇਸ਼ੱਕ ਨਹੀਂ ਕੁਛ ਉਹਨਾਂ ਨੇ, ਪਰ ਸਾਨੂੰ ਇੱਕ ਮਾਣ ਜ਼ਰੂਰ ਮਹਿਸੂਸ ਹੋਇਆ ਇਸ ਗੱਲ ਦਾ ਕਿ ਸਾਡਾ ਇੱਕ ਮੁਸਲਮਾਨ ਮੰਤਰੀ ਆ ਕੇ ਸਾਨੂੰ ਮਿਲਦਾ, ਸਾਡੇ ਨਾਲ ਜੱਫੀ ਪਾਉਂਦਾ, ਸਾਨੂੰ ਇੰਨਾ ਹੀ ਬਹੁਤ ਵੱਡੀ ਖੁਸ਼ੀ ਸੀਗੀ। ਸੋ ਇਸ ਕਰਕੇ ਜਿੱਥੇ ਜਿੱਥੇ ਵੀ ਸਾਡੇ ਐਸ ਐਸ ਪੀ ਬਰਨਾਲਾ ਲੱਗੇ ਨੇ, ਅਸੀਂ ਜਾ ਕੇ ਮਿਲ ਕੇ ਆਏ ਹਾਂ। ਸਾਡੇ ਵਾਸਤੇ ਇੱਕ ਮਾਣ, ਇਸ ਤਰ੍ਹਾਂ ਮਾਣ ਹੁੰਦਾ, ਇੱਕ ਇਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹਾਂ ਅਸੀਂ। ਅਤੇ ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਇਸੇ ਤਰ੍ਹਾਂ ਹੀ ਬਹੁਤ ਸਾਰੇ ਮੁਸਲਮਾਨ ਜਿਹੜੇ ਸਾਡੇ ਆਉਣ ਵਾਲੇ ਬੱਚੇ ਨੇਗੇ, ਉਹ ਇਸ ਮਸ਼ੀਨਰੀ ਦਾ ਹਿੱਸਾ ਬਣਨ। ਅਤੇ ਮੈਂ ਫਿਰ ਸਮੁੱਚੇ ਸਾਡੇ ਟੀਮ ਵੱਲੋਂ, ਸਾਡੀ ਸਟੇਟ ਕਮੇਟੀ ਵੱਲੋਂ ਤੁਹਾਡਾ ਇੱਥੇ ਆਉਣ 'ਤੇ, ਸਾਨੂੰ ਨਿਵਾਜ਼ਣ 'ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਲਤੀਫ ਸਾਹਿਬ ਦਾ, ਤੁਹਾਡਾ ਅਤੇ ਨਾਲ ਅਮਜਦ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਮੈਨੂੰ ਕੱਲ੍ਹ ਬਹੁਤ ਤਾਵਨ ਕੀਤਾ, ਬਹੁਤ ਸਾਡੇ ਨਾਲ ਸਹਿਯੋਗ ਦਿੱਤਾ। ਸੋ ਆਉਣ ਵਾਲੇ ਸਮੇਂ 'ਚ ਵੀ ਅਸੀਂ ਤੁਹਾਡੇ ਤੋਂ ਜਲਦੀ ਇੱਕ ਉਮੀਦ ਕਰਾਂਗੇ ਕਿ ਤੁਸੀਂ ਸਾਨੂੰ ਸਮਾਂ ਦਿਓ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਵਿਚਾਰੇ ਗਰੀਬ ਲੋਕ ਬੈਠੇ ਆ, ਉਹਨਾਂ ਦੇ ਰੂਬਰੂ ਤੁਹਾਨੂੰ ਅਸੀਂ ਕਰਾਂਗੇ।
ਹਾਂਜੀ।